ਹਾਂਜੀ ਐਮਐਲਏ ਸਾਹਿਬ, ਕੀ ਦਾ ਪ੍ਰੋਗਰਾਮ ਜੀ?
ਅੱਜ ਜਿਹੜਾ ਇੱਕ ਰੱਖੜ ਪੁੰਨਿਆ ਦੇ ਮੇਲੇ ਦੀ ਕਾਨਫਰੰਸ ਜਿਹੜੀ ਆਪਾਂ ਲੰਮੇ ਸਮੇਂ ਤੋਂ ਕਰਾਉਂਦੇ ਆ ਰਹੇ ਹਾਂ, ਔਰ ਇਹ ਜਿਹੜੀ ਕਾਨਫਰੰਸ ਹੈ 9 ਤਰੀਕ ਨੂੰ ਹੋਣ ਜਾ ਰਹੀ ਹੈ। ਇਹਦੇ ਵਾਸਤੇ ਅੱਜ ਅਸੀਂ ਮੇਨ ਜਿਹੜੇ ਬੰਦੇ ਆ ਹਲਕੇ ਦੇ, ਉਹਨਾਂ ਦੀ ਇੱਕ ਮੀਟਿੰਗ, ਛੋਟੀ ਜਿਹੀ ਮੀਟਿੰਗ ਰੱਖੀ ਹੈ। ਉਹਦੇ ਵਿੱਚ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਕਿ ਆਪਾਂ ਪਿੰਡਾਂ ਦੇ ਵਿੱਚ ਜਿਹੜਾ ਜਾਣਾ ਵਾ, ਲੋਕਾਂ ਨੂੰ ਬੇਨਤੀ ਕਰਨੀ ਆ ਉਹਦੇ ਬਾਰੇ, ਔਰ ਵੱਧ ਤੋਂ ਵੱਧ ਸੰਗਤ ਲਿਆਉਣ ਬਾਰੇ, ਹੋਰ ਜਿਹੜੇ ਰੱਖੜ ਪੁੰਨਿਆ ਦੀ ਕਾਨਫਰੰਸ ਜਿਹੜੇ ਪ੍ਰਬੰਧ ਕਰ ਰਹੇ ਆ, ਜਿਨ੍ਹਾਂ ਦੇ ਵਿੱਚ ਟੈਂਟ ਦੀ ਗੱਲ ਕਰ ਲਓ, ਹੋਰ ਜਿੰਨੇ ਵੀ ਪ੍ਰਬੰਧ ਆ ਉਹਦੇ ਕਰਨ ਵਾਸਤੇ ਅੱਜ ਅਸੀਂ ਇਹ ਮੀਟਿੰਗ ਸੱਦੀ ਆ। ਔਰ ਜਿਹੜੀ ਜਗ੍ਹਾ ਵਾ ਉਹ ਲਈ ਹੋਈ ਆ ਪੈਟਰੋਲ ਪੰਪ ਦੇ ਸਾਹਮਣੇ। ਅਸੀਂ 6 ਮਹੀਨੇ ਪਹਿਲੋਂ ਜਿਹੜੀ ਜਗ੍ਹਾ ਜਿਹੜੀ ਆ ਉਹ ਲੈ ਲਈ ਸੀਗੀ, ਔਰ ਉਹਦੀ ਵੀ ਅੱਜ ਨਿਰੀਖਣ ਕਰਨਾ ਇਹਨਾਂ ਨੇ ਔਰ ਵੇਖਣਾ ਉਹਨੂੰ ਕਿੱਦਾਂ ਕਿੱਦਾਂ ਉਹਨੂੰ ਸਵਾਰਨਾ ਵਾ, ਉਹਦੇ ਘਾਹ ਵਾ, ਉਹਨੂੰ ਕਿੱਦਾਂ ਕੀ ਕਰਨਾ, ਉਹ ਸਾਰਾ ਅੱਜ ਇਹਨਾਂ ਜਿਹੜਾ ਸਾਡੀ ਟੀਮ ਜਿਹੜੀ ਇਹ ਟੀਮ ਆ ਉਹ ਸਾਰਾ ਚੈੱਕ ਕਰੂਗੀ, ਜਿਸ 'ਚ ਬਲਕਾਰ ਸਿੰਘ ਬੱਲ ਤੇ ਨਿਰਵੈਰ ਸਿੰਘ ਸਾਬੀ। ਜੇ ਪਹਿਲੋਂ ਵੀ ਇਹਨਾਂ ਨੇ ਇਹ ਕਾਨਫਰੰਸ ਜਿਹੜੀ ਆ, ਇਹਨਾਂ ਨੇ ਟੈਂਟ ਦਾ ਕੰਮ ਜਿਹੜਾ ਸਾਰਾ ਇਹਨਾਂ ਨੇ ਆਪ ਕੋਲ ਖਲੋ ਕੇ ਕਰਾਉਂਦੇ ਰਹੇ, ਉਹ ਵੀ ਅੱਜ ਵੇਖਣਾ ਵਾ। ਔਰ ਹੋਰ ਹਲਕਾ ਨਿਵਾਸੀਆਂ ਨੂੰ ਅਸੀਂ ਬੇਨਤੀ ਵੀ ਕੀਤੀ ਆ, ਸਟੇਜ ਤੋਂ ਵੀ ਬੇਨਤੀ ਕੀਤੀ ਆ, ਹੁਣ ਬੇਨਤੀ ਕਰਦੇ ਆ, ਇਹ ਜਿਹੜੀ ਰੱਖੜ ਪੁੰਨਿਆ ਦੀ ਕਾਨਫਰੰਸ ਇੱਕ ਅਹਿਮ ਕਾਨਫਰੰਸ ਆ, ਜਿਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਉਹ ਕਾਨਫਰੰਸ ਕਰਾਉਣ ਜਾ ਰਹੀਆਂ, ਭਾਵੇਂ ਅਕਾਲੀ ਦਲ ਹੈ, ਭਾਵੇਂ ਆਮ ਪਾਰਟੀ ਆ, ਸਾਰੀਆਂ ਪਾਰਟੀਆਂ ਕਰਾਉਣ ਜਾ ਰਹੀਆਂ। ਉਹਦੇ 'ਚ ਕਾਂਗਰਸ ਪਾਰਟੀ ਨੇ ਜਦੋਂ ਪਿਛਲੀ ਵਾਰੀ ਰੈਲੀ ਕੀਤੀ, ਉਦੋਂ ਵੀ ਆਪਾਂ ਪਹਿਲੇ ਨੰਬਰ 'ਤੇ ਉਦੋਂ ਰੈਲੀ ਸੀ, ਸਾਡੀ CID report, IB report ਸਾਰੀਆਂ। ਔਰ ਇਸ ਵਾਰੀ ਵੀ ਮੈਂ ਵਿਸ਼ਵਾਸ ਦਵਾਉਣਾ ਔਰ ਮੈਨੂੰ ਸੱਜਣਾ ਮਿੱਤਰਾਂ, ਮੇਰੇ ਮੋਹਤਬਰ ਚੇਅਰਮੈਨ ਸਾਹਿਬਾਨ ਆ, ਸੰਮਤੀ ਮੈਂਬਰ ਸਾਹਿਬਾਨ ਆ, ਸਰਪੰਚ ਸਾਹਿਬਾਨ ਆ, ਔਰ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਅੱਜ ਇੱਥੇ ਪਹੁੰਚੇ ਵੀ ਨੇ, ਮੈਨੂੰ ਉਹਨਾਂ 'ਤੇ ਬੜਾ ਮਾਣ ਆ ਕਿ ਜੋ ਵੀ ਪਾਰਟੀ ਦਾ ਹੁਕਮ ਆ ਉਹਦੇ ਮੁਤਾਬਕ ਉਹ ਸਾਰਾ ਜਿਹੜਾ ਕੰਮ ਕਰਨਗੇ। ਔਰ ਇਹਨਾਂ ਦੇ ਜ਼ੋਨ ਬਣਾ ਤੇ ਹਲਕੇ ਦੇ ਜ਼ੋਨ ਦੇ ਵਿੱਚ ਅਸੀਂ ਤਿੰਨ ਤਿੰਨ ਵੱਡਿਆਂ 'ਚ ਚਾਰ ਲਾਤੇ, ਤਿੰਨ ਬੰਦੇ ਲਾਤੇ ਨੇ, ਜਿਨ੍ਹਾਂ ਨੇ ਸਾਰਾ ਉਨੇ ਪਿੰਡਾਂ ਦਾ ਜਿਹੜਾ ਵਾ ਉਹ ਪ੍ਰਬੰਧ ਵੇਖਣਾ ਵਾ ਔਰ ਜਿੱਦਣ ਸੰਗਤ ਆਉਣੀ ਆ ਉਹਨਾਂ ਨੇ ਸਾਰੀ ਉਹ ਸੰਗਤ ਨੂੰ ਜਿਹੜਾ ਵਾ ਹੈਂਡਲ ਕਰਨਾ ਤੇ ਨਾਲ ਲੈ ਕੇ ਆਉਣਾ। ਇਹ ਅੱਜ ਦਾ ਸਾਡਾ ਜਿਹੜਾ ਵਾ ਏਜੰਡਾ ਸੀ। ਦੂਜੇ ਨੰਬਰ ਤੇ ਨਵਦੀਪ ਸਿੰਘ ਪੰਨੂ ਜਿਹੜੇ ਪ੍ਰਧਾਨ ਨੇ ਨਗਰ ਕੌਂਸਲਰ ਹਰਗੋਬਿੰਦਪੁਰ, ਉਹਨਾਂ ਨੂੰ ਇੱਥੇ ਸਪੈਸ਼ਲ ਤੌਰ ਤੇ ਇੱਕ ਸਿਆਣਾ ਸੂਝਵਾਨ ਔਰ ਲੋਕਾਂ ਦੇ ਵਿੱਚ ਸਾਡੇ ਹਲਕੇ 'ਚ ਵੀ ਇਹਨਾਂ ਦੀਆਂ ਵੱਡੀਆਂ ਵੱਡੀਆਂ ਰਿਸ਼ਤੇਦਾਰੀਆਂ ਸੋਚ ਵੇਖ ਕੇ ਤੇ ਇਹਨਾਂ ਨੂੰ ਸਾਡੇ ਇੱਥੇ ਕੈਂਡੀਡੇਟ ਲਾਇਆ ਵਾ, ਹਲਕੇ ਦਾ ਹੀ ਲਾਇਆ ਵਾ। ਔਰ ਮੈਨੂੰ ਆਸ ਆ ਕਿ ਇਹ ਬੜੇ ਸੁਚੱਜੇ ਢੰਗ ਦੇ ਨਾਲ ਜਿੱਦਾਂ ਆਪਣੀ ਕਮੇਟੀ ਦਾ ਕੰਮ ਜਾਂ ਦੂਜੇ ਕੰਮ ਕਰਦੇ, ਇੱਥੇ ਵੀ ਸਾਡਾ ਹੱਥ ਜਿਹੜਾ ਵਾ ਬੜਾ ਵਧੀਆ ਵਟਾਉਣਗੇ। ਔਰ ਕਮੇਟੀਆਂ ਬਾਰੇ ਇਹਨਾਂ ਨੇ ਗੱਲ ਕੀਤੀ, ਜਿਹੜੀਆਂ ਬੂਥ ਕਮੇਟੀਆਂ ਉਹ ਇਹਨਾਂ ਨੇ ਹਦਾਇਤਾਂ ਕਿ ਇਹਨਾਂ ਦੇ ਅੰਡਰ ਸਾਰੀਆਂ ਬਣਨੀਆਂ ਵਾ। ਉਹ ਵੀ ਅੱਜ ਜਿਹੜੇ ਸਾਡੇ ਵਰਕਰ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਸਾਡੇ ਤਿੰਨੇ ਪ੍ਰਧਾਨ ਅਰਸ਼ਦੀਪ ਬਲਸਰਾਂ ਵਾਲੇ ਸਰਪੰਚ ਵੀ ਨੇ, ਪ੍ਰਧਾਨ ਨੇ ਦਲੇਰ ਸਿੰਘ ਜੀ ਸਰਨੀ ਵਾਲੇ ਔਰ ਪ੍ਰਦੀਪ ਸਿੰਘ ਜੀ ਜੋ ਯੂਥ ਦੇ ਸਾਡੇ ਇੱਥੇ ਹਲਕੇ ਦੇ ਪ੍ਰਧਾਨ ਨੇ, ਇਹਨਾਂ ਨਾਲ ਮੀਟਿੰਗ ਇਹਨਾਂ ਦੀ ਹੋ ਗਈ ਆ ਔਰ ਬਹੁਤ ਜਲਦੀ ਜਿਹੜਾ ਵਾ ਇਹ ਕੰਮ ਲੈ ਕੇ ਹੁਣ।
ਅੱਜ ਕੋਆਰਡੀਨੇਟਰ ਲੱਗੇ ਜੇ ਤੁਸੀਂ ਆ ਬਾਬਾ ਬਕਾਲੇ ਦੇ ਵਿੱਚ ਪਹਿਲੀ ਮੀਟਿੰਗ ਰਹੀ ਆ ਜੀ, ਕੀ ਕਹਿਣਾ ਚਾਹੋਗੇ?
ਅੱਜ Baba Bakala Sahib ਵਿਖੇ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸਾਬਕਾ ਐਮਐਲਏ ਸੰਤੋਖ ਸਿੰਘ ਭਲਾਈਪੁਰ ਦੀ ਅਗਵਾਈ ਦੇ ਵਿੱਚ ਸਮੁੱਚੇ ਹਲਕੇ ਦੇ ਮੋਹਤਬਰ ਵਿਅਕਤੀਆਂ ਦੀ ਮੀਟਿੰਗ, ਹਰ ਪਿੰਡ ਤੋਂ ਪੰਚ, ਸਰਪੰਚ, ਚੇਅਰਮੈਨ ਸਾਹਿਬ, ਬਲਾਕ ਪ੍ਰਧਾਨ ਔਰ ਸਮੁੱਚੀ ਇਹਨਾਂ ਦੀ ਜਿਹੜੀ ਟੀਮ ਆ, ਉਹਨਾਂ ਵੱਲੋਂ ਅੱਜ ਮੀਟਿੰਗ ਕੀਤੀ ਗਈ ਆ। ਖਾਸ ਕਰਕੇ ਰੱਖੜ ਪੁੰਨਿਆ ਦੇ ਮੇਲੇ ਦੇ ਪ੍ਰਬੰਧਾਂ ਨੂੰ ਲੈ ਕੇ, ਉਹਨਾਂ ਦੇ ਸਬੰਧਾਂ ਨੂੰ ਲੈ ਕੇ, ਜਿਹੜੀ ਸਾਰਾ ਕਿਵੇਂ ਇਹਨਾਂ ਨੇ ਪ੍ਰਬੰਧ ਕਰਨਾ ਆ ਔਰ ਕਿਵੇਂ ਲੀਡਰ ਸਾਹਿਬਾਨ ਆਉਣੇ ਨੇ, ਕਿਵੇਂ ਉਹਨਾਂ ਦਾ ਸਵਾਗਤ ਕਰਨਾ ਹੈ ਔਰ ਸੰਗਤ ਦਾ ਜਿਹੜਾ ਪ੍ਰਬੰਧ ਆ ਕਿਵੇਂ ਉਹਨਾਂ ਨੂੰ ਰਿਸੀਵ ਕਰਨਾ, ਉਹਦੇ ਸਬੰਧ ਵਿੱਚ ਅੱਜ ਭਲਾਈਪੁਰ ਸਾਹਿਬ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਹੈ ਔਰ ਜਿਹੜੀ ਬੜੀ ਵਧੀਆ ਢੰਗ ਨਾਲ ਔਰ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਬੜਾ ਵੱਡਾ ਰੂਪ ਜਿਹੜਾ ਧਾਰ ਗਈ ਸੀ ਔਰ ਬਹੁਤ ਵਧੀਆ ਮੀਟਿੰਗ। ਔਰ ਇਸ ਮੀਟਿੰਗ ਦੀ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਔਰ ਵਰਕਰ ਸਾਹਿਬਾਨ ਜਿਹੜੇ ਇਹਨਾਂ ਦੀ ਹਰ ਗੱਲ ਨੂੰ ਜਿਹੜਾ ਆ ਮੁੱਖ ਰੱਖ ਕੇ ਮੰਨਦੇ ਨੇ। ਔਰ ਰੱਖੜ ਪੁੰਨਿਆ ਦਾ ਮੇਲਾ ਆਸ ਆ ਕਿ ਇੱਥੋਂ ਦੇ ਸਮੁੱਚੇ ਵਰਕਰ ਸਾਹਿਬਾਨ ਜਿਹੜੇ ਭਲਾਈਪੁਰ ਦੀ ਅਗਵਾਈ ਸਾਹਿਬ, ਭਲਾਈਪੁਰ ਸਾਹਿਬ ਦੀ ਅਗਵਾਈ 'ਚ ਚੰਗੇ ਢੰਗ ਨਾਲ ਔਰ ਵੱਡੀ ਜਿਹੜੀ ਕਾਨਫਰੰਸ ਜਿਹੜੀ ਆ ਵੱਡੇ ਵੱਡੇ ਇਕੱਠ ਦੇ ਨਾਲ ਜਿਹੜੀ ਆ ਉਹ ਕਰਨਗੇ। ਦੂਜਾ, ਜਿੱਥੇ ਕੋਆਰਡੀਨੇਟਰ ਤਹਿਤ ਮੇਰੀ ਜ਼ਿੰਮੇਵਾਰੀਆਂ ਸੀਗੀਆਂ, ਜਿੱਥੇ ਸਾਡੇ ਪਾਰਟੀ ਪ੍ਰਧਾਨ ਜੀ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਕਮੇਟੀਆਂ ਜਿਹੜੀਆਂ ਬਣਾਈ ਜਾਣੀਆਂ, ਜਿਵੇਂ ਬਲਾਕ ਕਮੇਟੀਆਂ 31 ਮੈਂਬਰੀ, ਔਰ ਮੰਡਲ ਕਮੇਟੀ 21 ਮੈਂਬਰੀ ਔਰ ਬੂਥ ਕਮੇਟੀ 11 ਮੈਂਬਰੀ ਕਮੇਟੀ, ਉਹਨਾਂ ਬਾਰੇ ਸਾਰੇ ਵਰਕਰ ਸਾਹਿਬਾਨਾਂ ਨੂੰ ਔਰ ਖਾਸ ਕਰਕੇ ਬਲਾਕ ਪ੍ਰਧਾਨਾਂ ਨੂੰ ਔਰ ਯੂਥ ਦੇ ਹਲਕਾ ਬਲਾਕ ਪ੍ਰਧਾਨ ਜਿਹੜੀ ਉਹਨਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਜਿਹੜੀ ਜਲਦ ਬਣਾ ਕੇ ਅਸੀਂ ਜਿਹੜੀਆਂ ਇਹ ਕਮੇਟੀਆਂ ਜਿਹੜੀਆਂ ਉਹ ਪਾਰਟੀ ਨੂੰ ਚੰਡੀਗੜ੍ਹ ਜਿਹੜੀਆਂ ਭੇਜਾਂਗੇ। ਅੱਜ ਇਹ ਮੀਟਿੰਗ ਜਿਹੜੀ ਸੀ ਜਿੱਥੇ ਰੱਖੜ ਪੁੰਨਿਆਂ ਦੇ ਸਬੰਧ ਦੇ ਵਿੱਚ ਰੱਖੀ ਗਈ, ਉਹਦੇ ਨਾਲ ਨਾਲ ਜਿਹੜੀਆਂ ਪਾਰਟੀ ਦੀਆਂ ਹਦਾਇਤਾਂ ਤਹਿਤ ਜਿਹੜੀਆਂ ਕਮੇਟੀਆਂ ਬਣਾਈਆਂ ਜਾਣੀਆਂ ਉਹਨਾਂ ਦੇ ਲਈ ਰੱਖੀ ਗਈ ਸੀ, ਉਹਨਾਂ ਵਾਸਤੇ ਰੱਖੀ ਗਈ ਸੀ।